ਮੈਂ ਸਮਝਦਾ ਕਿ 1982 ਦੇ ਵਿੱਚ ਜਦੋਂ ਧਰਮਯੁੱਧ ਮੋਰਚਾ ਲੱਗਾ ਸੀ ਦਰਬਾਰ ਸਾਹਿਬ ਤੋਂ ਜੀ, ਜਿਹੜੇ ਮੁੱਦੇ ਧਰਮਯੁੱਧ ਮੋਰਚੇ ਤੋਂ ਆਰੰਭ ਹੋਏ ਸੀ ਜਾਂ ਜਿਹਦੀ ਬੁਨਿਆਦ ਸੀ ਧਰਮਯੁੱਧ ਮੋਰਚਾ, ਉਹ ਮੁੱਦੇ ਅੱਜ ਤੱਕ ਚੱਲਦੇ ਆ ਰਹੇ। ਜ਼ਲੀਲ ਕੀਤਾ ਜਾਂਦਾ ਹੈ। ਛੋਟੇ ਛੋਟੇ ਜਿਹੜੇ ਹੱਕ ਮਿਲੇ ਵੀ ਨੇ ਨਾ, ਜਿਹੜੇ ਧਰਮਯੁੱਧ ਮੋਰਚੇ ਤੋਂ ਪਹਿਲਾਂ ਜਾਂ ਬਾਅਦ ਵਿੱਚ ਜਿਹੜੇ ਹੱਕ ਸੀਗੇ ਵੀ, ਉਹ ਵੀ ਫਿਰ ਵਾਪਸ ਖੋਹ ਲਏ ਜਾਂਦੇ ਨੇ।
ਜੀ ਜੀ।
ਬੰਦੀ ਸਿੰਘ ਅੰਦਰ ਨੇ, ਨਹੀਂ ਛੱਡਣਾ, ਨਹੀਂ ਛੱਡਣਾ, ਜਿੱਦ ਹੈ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਜੇ ਉਹ ਮਿਲਣ ਜਾਂਦੇ ਨੇ ਤਾਂ ਉਹਨਾਂ ਨੂੰ ਕਲੀਅਰ ਕਰ ਦਿੱਤਾ ਜਾਂਦਾ।
ਕੰਵਰ ਜੀ, ਦਲ ਖਾਲਸਾ ਵੱਲੋਂ ਹੁਣ ਇੱਕ ਕਾਨਫਰੰਸ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪੋਸਟਰ ਵੀ ਛਪਾ ਦਿੱਤੇ, ਕਿ ਉਹਦੇ ਵਿੱਚ ਕੀ ਕਰਨ ਜਾ ਰਹੇ ਹੋ?
ਅਸੀਂ ਸਾਰਿਆਂ ਨੇ ਮੋਰਚੇ ਵੀ ਲਾਏ, ਸਾਰਿਆਂ ਨੇ ਸੰਘਰਸ਼ ਵੀ ਕੀਤਾ, ਪਰ ਹੁਣ ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋਈਏ, ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇੱਕ ਆਵਾਜ਼ ਬਣੀਏ, ਕਿਉਂਕਿ ਸਰਕਾਰ ਤਾਂ ਸੁਣ ਨਹੀਂ ਰਹੀ। ਸਾਡਾ ਹੈਗਾ ਕਿ ਸਾਡਾ ਇੱਕ ਮਿਸ਼ਨ ਹੈ ਕੌਮੀ, ਅਸੀਂ ਉਸ ਮਿਸ਼ਨ ਨੂੰ ਸਰ ਕਰਨਾ, ਉਹਦੇ ਤੱਕ ਪਹੁੰਚਣਾ ਤੇ ਕੌਮ ਨੂੰ ਨਾਲ ਲੈਣਾ, ਪੰਜਾਬ ਦੇ ਸਾਰੇ ਵਰਗਾਂ ਨੂੰ ਨਾਲ ਲੈਣਾ।
ਨਸ਼ਾ ਕਿੱਡਾ ਕੁ ਵੱਡਾ ਮੁੱਦਾ ਤੁਹਾਨੂੰ ਲੱਗਦਾ ਪਿਆ? ਲੱਗਦਾ ਕਿ ਨਸ਼ੇ ਦੇ ਵਿੱਚ ਧਿਆਨ ਲੋਕਾਂ ਦਾ ਲਾ ਦਿੱਤਾ ਜਾਂਦਾ, ਨੌਜਵਾਨਾਂ ਦਾ, ਪੰਜਾਬ ਦੇ ਲੋਕਾਂ
ਭਰ ਦੇ ਜਿਹੜੇ ਹਰ ਕੌਮ ਦੇ ਜਿਹੜੇ ਨੌਜਵਾਨ ਨੇ ਨਾ, ਉਹ ਨਸ਼ਿਆਂ ਦੇ ਵਿੱਚ ਜਿਹੜੀ ਨੌਜਵਾਨੀ ਉਹ ਗਰਕ ਹੋ ਰਹੀ ਹੈ। ਇਹ ਵਰਲਡ ਓਵਰ ਹੈ, ਮਤਲਬ ਅੱਗੇ ਅੱਗੇ ਜਿੰਨਾ ਅੱਗੇ ਅੱਗੇ ਜਾਈ ਜਾਓਗੇ ਨਾ, ਵੱਧਦਾ ਜਾ ਰਿਹਾ।
ਵਧਣਾ। ਦੋਸਤੋ, ਦੇਸ਼ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਆਵਾਜ਼ ਚੁੱਕਣੀ ਬਹੁਤ ਜ਼ਰੂਰੀ ਹੈ। ਤਾਂ ਬਹੁਤ ਸਾਰੀਆਂ ਸੰਸਥਾਵਾਂ ਆਵਾਜ਼ ਚੁੱਕਦੀਆਂ ਵੀ ਨੇ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਵੀ ਪੂਰੀ ਕੀਤੀ ਜਾਂਦੀ ਹੈ। ਦੇਸ਼ ਦੇ ਵਿੱਚ ਜੇ ਗੱਲ ਕਰੀਏ ਤਾਂ ਪੰਜਾਬ ਇੱਕ ਖਾਸ ਹੈ, ਇੱਕ ਖਾਸ ਹਿੱਸਾ ਹੈ ਪੰਜਾਬ, ਜਿਹਦੇ ਵਿੱਚ ਵਾਕਿਆ ਹੀ ਬਹੁਤ ਸਾਰੇ ਮੁੱਦੇ ਨੇ। ਤਾਂ ਪੰਜਾਬ ਦੇ ਵਿੱਚ ਵੀ ਬੜੀਆਂ ਸੰਸਥਾਵਾਂ ਲੱਗੀਆਂ, ਉਹਨਾਂ ਸੰਸਥਾਵਾਂ ਦੇ ਵਿੱਚੋਂ ਇੱਕ ਖਾਸ ਸੰਸਥਾ ਹੈ ਦਲ ਖਾਲਸਾ। ਤਾਂ ਦਲ ਖਾਲਸਾ ਲੰਬੇ ਸਮੇਂ ਦੇ ਉੱਤੇ ਲਗਾਤਾਰ ਪੰਜਾਬ ਦੇ ਵਿੱਚ ਸੇਵਾ ਨਿਭਾਉਂਦੀ ਪਈ ਹੈ। ਦਲ ਖਾਲਸਾ ਦੇ ਆਗੂ ਕੰਵਰਪਾਲ ਸਿੰਘ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ Daily Post Punjabi ਦੇ ਨਾਲ ਖਾਸ ਚਰਚਾ ਵਾਸਤੇ ਤੁਸੀਂ ਬੈਠੇ ਹੋ, ਬੜੇ ਮੁੱਦੇ ਨੇ। ਮੈਂ ਚਾਹਾਂਗਾ ਕਿ ਲੰਬੇ ਸਮੇਂ ਤੇ ਤੁਸੀਂ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਰਹੇ ਜੇ, ਇੱਕ ਵਾਰ ਆਪਣੇ ਦਰਸ਼ਕਾਂ ਨਾਲ ਉਹ ਸਾਂਝੀ ਕਰੋ ਕਿ ਕਿਹੜੇ ਮੁੱਦਿਆਂ ਦੇ ਉੱਤੇ ਅਸੀਂ ਲਗਾਤਾਰ ਆਪਣੀ ਸੰਸਥਾ ਨੂੰ ਗਾਂਹ ਲੈ ਕੇ ਚੱਲਦੇ ਰਹੇ ਹਾਂ।
ਦੇਖੋ, ਤੁਸੀਂ ਕਿਹਾ ਲੰਮੇ ਸਮੇਂ ਤੋਂ ਮੈਂ ਸਮਝਦਾ ਕਿ 1982 ਦੇ ਵਿੱਚ ਜਦੋਂ ਧਰਮਯੁੱਧ ਮੋਰਚਾ ਲੱਗਾ ਸੀ ਦਰਬਾਰ ਸਾਹਿਬ ਤੋਂ ਜੀ, ਜਿਹੜੇ ਮੁੱਦੇ ਧਰਮਯੁੱਧ ਮੋਰਚੇ ਤੋਂ ਆਰੰਭ ਹੋਏ ਸੀ ਜਾਂ ਜਿਹਦੀ ਬੁਨਿਆਦ ਸੀ ਧਰਮਯੁੱਧ ਮੋਰਚਾ, ਉਹ ਮੁੱਦੇ ਅੱਜ ਤੱਕ ਚੱਲਦੇ ਆ ਰਹੇ ਨੇ।
ਜੀ,
ਔਰ ਉਹਨਾਂ ਮੁੱਦਿਆਂ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਦਾ ਇਜ਼ਾਫਾ ਹੋਇਆ, ਵਾਧਾ ਹੋਇਆ, ਹੱਲ ਤਾਂ ਕੋਈ ਹੋਇਆ ਹੀ ਨਹੀਂ।
ਹੂੰ ਹੂੰ ਬਿਲਕੁਲ।
ਮੁੱਦੇ ਜਿਸ ਦਿਨ ਤੋਂ ਸ਼ੁਰੂ ਹੋਏ ਨੇ, ਉਸ ਦਿਨ ਤੋਂ ਮੁੱਦਿਆਂ ਦੇ ਵਿੱਚ ਐਡੀਸ਼ਨ ਹੋਈ ਹੈ, ਸਬਟ੍ਰੈਕਸ਼ਨ ਨਹੀਂ ਹੋਈ, ਕਿਉਂਕਿ ਹੱਲ ਹੋਇਆ ਹੀ ਨਹੀਂ।
ਬਿਲਕੁਲ।
ਕੋਈ ਸੋਲਿਊਸ਼ਨ ਅਜੇ ਤੱਕ ਪੰਜਾਬ ਦੇ ਕਿਸੇ ਵੀ ਮੁੱਦੇ ਦਾ, ਜਾਂ ਪੰਜਾਬ ਪ੍ਰੋਬਲਮ ਕਹਿ ਲਓ, ਪੰਜਾਬ ਸਮੱਸਿਆ ਕਹਿ ਲਓ, ਉਹਦਾ ਕੋਈ ਸਮਾਧਾਨ ਨਹੀਂ ਨਿਕਲਿਆ। ਜ਼ਲੀਲ ਕੀਤਾ ਜਾਂਦਾ। ਛੋਟੇ ਛੋਟੇ ਜਿਹੜੇ ਹੱਕ ਮਿਲੇ ਵੀ ਨੇ ਨਾ, ਜਿਹੜੇ ਧਰਮਯੁੱਧ ਮੋਰਚੇ ਤੋਂ ਪਹਿਲਾਂ ਜਾਂ ਬਾਅਦ ਵਿੱਚ ਜਿਹੜੇ ਹੱਕ ਸੀਗੇ ਵੀ, ਉਹ ਵੀ ਫਿਰ ਵਾਪਸ ਖੋਹ ਲਏ ਜਾਂਦੇ ਨੇ।
ਜੀ ਜੀ।
ਹੁਣ ਤੁਸੀਂ ਰੀਸੈਂਟਲੀ ਦੇਖੋ, 2 ਸਾਲ ਪਹਿਲਾਂ ਇਹ ਅੰਮ੍ਰਿਤਧਾਰੀ ਸਿੰਘਾਂ ਨੂੰ ਏਅਰਪੋਰਟ ਤੇ ਕਿਰਪਾਨ ਪਾਉਣ ਦੀ ਇਜਾਜ਼ਤ ਖੋਹੀ ਗਈ ਸੀ, 2 ਸਾਲ ਪਹਿਲਾਂ ਖੋਹੀ ਗਈ ਸੀ।
ਬਿਲਕੁਲ ਬਿਲਕੁਲ।
ਠੀਕ ਹੈ, ਵਿਰੋਧ ਹੋਇਆ, 2 ਸਾਲ ਬਾਅਦ ਦੁਬਾਰਾ ਨੋਟੀਫਿਕੇਸ਼ਨ ਕਰਕੇ ਹੱਕ ਫਿਰ ਖੋਹ ਲਏ। ਮਤਲਬ ਜਿਹੜੇ ਹੱਕ ਹੈਨ ਵੀ, ਉਹ ਵੀ ਖੋਹ ਲਏ ਜਾ ਰਹੇ ਨੇ। ਕਿਉਂ?
ਅੱਜ ਤੱਕ ਪਹਿਲਾਂ ਕਦੀ ਵੀ ਇਸ ਤਰ੍ਹਾਂ ਸੁਣਨ ਨਹੀਂ ਸੀ ਆਇਆ ਕਿ ਸ਼੍ਰੀ ਸਾਹਿਬ ਹੀ ਕਹਿ ਦਿੱਤਾ ਜਾਵੇ ਕਿ ਨਹੀਂ ਲੈ ਕੇ ਚੜ੍ਹਨਾ ਜੀ।
ਫਿਰ ਹੱਕ ਜਦੋਂ ਖੋਹਣ ਦੀ ਵਾਰੀ ਕਿਉਂ ਆਉਂਦੀ ਹੈ? ਹੱਕ ਖੋਹਣ ਉਦੋਂ ਖੋਹੇ ਜਾਂਦੇ ਨੇ। ਬੰਦੀ ਸਿੰਘ ਅੰਦਰ ਨੇ, ਨਹੀਂ ਛੱਡਣਾ, ਨਹੀਂ ਛੱਡਣਾ, ਜਿੱਦ ਹੈ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਜੇ ਉਹ ਮਿਲਣ ਜਾਂਦੇ ਨੇ ਤਾਂ ਉਹਨਾਂ ਨੂੰ ਕਲੀਅਰ ਕਰ ਦਿੱਤਾ ਜਾਂਦਾ।
ਸਮਝਦੇ ਹਾਂ, ਲੰਬਾ ਸਮਾਂ ਹੋ ਗਿਆ, ਸਜ਼ਾ ਡਬਲ ਡਬਲ ਹੋ ਚੁੱਕੀ ਬੜਿਆਂ ਦੀ, ਤਾਂ ਫਿਰ ਵੀ ਕਿਉਂਕਿ ਉਹ ਹੱਕ ਬਣਦਾ, ਜਦੋਂ ਸਜ਼ਾ ਖਤਮ ਹੋਈ ਤੇ ਹੱਕ ਬਣਦਾ ਕਿ ਉਹ ਬਾਹਰ ਆ ਜਾਵੇ ਸਰਕਾਰ ਦਾ।
ਅਸੀਂ ਕਹਿੰਦੇ ਆ ਕਿ ਜੋ ਤੁਸੀਂ ਪੂਰੇ ਹਿੰਦੁਸਤਾਨ ਦੇ ਵਿੱਚ, ਅਸੀਂ ਕੋਈ ਉਹਨਾਂ ਦੀ ਕੋਈ ਵੱਖਰੀ ਰਿਆਇਤ ਨਹੀਂ ਮੰਗਦੇ। ਅਸੀਂ ਕਹਿੰਦੇ ਜੋ ਹਿੰਦੁਸਤਾਨ ਦੇ ਨਜ਼ਰਬੰਦੀਆਂ ਦੀ, ਕੈਦੀਆਂ ਦੇ ਨਾਲ ਜੋ ਨਿਯਮ ਨੇ, ਰੂਲ ਨੇ, ਉਹੀ ਸਿੱਖ ਨਜ਼ਰਬੰਦਾਂ ਦੇ ਨਾਲ ਕੀਤੇ ਜਾਣ।
ਕੰਵਰ ਜੀ, ਦਲ ਖਾਲਸਾ ਵੱਲੋਂ ਹੁਣ ਇੱਕ ਕਾਨਫਰੰਸ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪੋਸਟਰ ਵੀ ਛਪਾ ਦਿੱਤੇ, ਕਿ ਉਹਦੇ ਵਿੱਚ ਕੀ ਕਰਨ ਜਾ ਰਹੇ ਹੋ? ਜਿਹੜੀ ਕਾਨਫਰੰਸ ਹੈ, ਕੀ ਦੱਸਣ ਜਾ ਰਹੇ ਹੋ, ਕੀ ਖੁਲਾਸੇ ਕਰਨ ਜਾ ਰਹੇ ਹੋ? ਤੇ ਉਸ ਤੋਂ ਪਹਿਲਾਂ ਕੀ ਕੀ ਖੁਲਾਸੇ ਕਰ ਦਿੱਤੇ ਜਿਹੜੀ ਇਹ ਕਾਨਫਰੰਸ ਵਿੱਚ ਤੁਸੀਂ ਕਰਨ ਜਾ ਰਹੇ ਹੋ ਦੁਬਾਰਾ?
ਦੇਖੋ, ਮੈਂ ਪਹਿਲਾਂ ਹੀ ਦੱਸਿਆ ਕਿ 1982 ਤੋਂ, ਜਦੋਂ ਤੋਂ ਧਰਮਯੁੱਧ ਮੋਰਚਾ ਲੱਗਾ, ਉਹ ਲੰਬਾ ਸੰਘਰਸ਼ ਕੌਮ ਨੇ ਲੜਿਆ। ਉਸ ਸੰਘਰਸ਼ ਦੌਰਾਨ ਅਸੀਂ ਆਪਣਾ ਰੋਲ ਪਲੇ ਕੀਤਾ ਔਰ ਅੱਜ ਤੱਕ ਅਸੀਂ ਆਪਣਾ ਸੰਘਰਸ਼ ਜਿਹੜਾ ਡੈਮੋਕ੍ਰੈਟਿਕ ਢੰਗ ਨਾਲ ਆਜ਼ਾਦੀ ਦਾ ਸੰਘਰਸ਼ ਜਾਰੀ ਰੱਖ ਰਹੇ ਹਾਂ। ਸਵੈ ਨਿਰਣੇ ਦੇ ਹੱਕ ਦੀ ਮੰਗ ਸਾਡੀ ਪਹਿਲੇ ਦਿਨ ਤੋਂ ਹੈ। ਹੁਣ ਅਸੀਂ ਜਿਹੜੀ ਸਾਡੀ ਕਨਵੈਨਸ਼ਨ ਹੈ ਮੋਗੇ ਦੇ ਵਿੱਚ 5 ਤਰੀਕ ਨੂੰ ਉਹਦੇ ਵਿੱਚ ਜਿਹੜੇ ਮੈਂ ਮੁੱਦੇ ਪਹਿਲਾਂ ਤੁਹਾਨੂੰ ਗਿਣਾਏ ਨੇ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਜਿਹੜੇ ਹੱਕ ਖੋਹੇ ਜਾ ਰਹੇ ਨੇ ਉਹਨਾਂ ਦਾ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਇਹ ਸਾਰੇ ਮੁੱਦੇ ਜਿਹੜੇ ਹੁਣ ਤੱਕ, ਕਿਸਾਨੀ ਦਾ ਮੁੱਦਾ, ਸਾਰਿਆਂ ਨੂੰ ਅਸੀਂ ਟੱਚ ਕਰਾਂਗੇ।
ਜੀ,
ਅਸੀਂ ਇਹਨਾਂ ਸਾਰਿਆਂ ਦੇ ਜਿਹੜੇ ਪ੍ਰਤੀਨਿਧ ਨੇ, ਜਿਹੜੇ ਇਹਨਾਂ ਇਹਨਾਂ ਸਾਰਿਆਂ ਸ਼ੋਬਿਆਂ ਦੇ ਵਿੱਚ ਜਿਹੜੇ ਸਰਗਰਮ ਸਿੱਖ ਕਾਰਕੁਨ ਨੇ, ਅਸੀਂ ਉਹਨਾਂ ਨੂੰ ਇਨਵਾਈਟ ਕਰ ਰਹੇ ਹਾਂ, ਉਹਨਾਂ ਨੂੰ ਸੱਦਾ ਭੇਜਿਆ ਕਿ ਤੁਸੀਂ ਆਓ। ਕਿਸਾਨੀ ਅੰਦੋਲਨ ਦੌਰਾਨ ਜਿਹੜੇ ਲੋਕ ਲੜੇ ਨੇ, ਉਹਨਾਂ ਨੂੰ ਵੀ ਕਿਹਾ, ਪੰਥਕ ਜਥੇਬੰਦੀਆਂ ਨੂੰ ਵੀ ਕਿਹਾ, ਸਮਾਜਿਕ ਜਥੇਬੰਦੀਆਂ ਨੂੰ ਵੀ ਕਿਹਾ, ਸਾਰਿਆਂ ਨੂੰ ਕਿਹਾ ਕਿ ਅਸੀਂ ਸਾਰੇ ਅਲੱਗ-ਅਲੱਗ ਤੌਰ ਤੇ ਲੜ ਰਹੇ ਹਾਂ। ਮੋਰਚੇ ਹਰ ਜਗ੍ਹਾ ਤੇ ਲੱਗੇ ਨੇ, ਕੌਮੀ ਇਨਸਾਫ ਮੋਰਚਾ ਲੱਗਾ, ਅਸੀਂ ਸਾਰਿਆਂ ਨੇ ਮੋਰਚੇ ਵੀ ਲਾਏ, ਸਾਰਿਆਂ ਨੇ ਸੰਘਰਸ਼ ਵੀ ਕੀਤਾ, ਪਰ ਹੁਣ ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋਈਏ, ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇੱਕ ਆਵਾਜ਼ ਬਣੀਏ, ਕਿਉਂਕਿ ਸਰਕਾਰ ਤਾਂ ਸੁਣ ਨਹੀਂ ਰਹੀ, ਬੜਾ ਕਲੀਅਰ ਹੈ।
ਲੰਬੇ ਸਮੇਂ ਦੇ ਵਿੱਚ ਲੱਗਦਾ ਨਹੀਂ ਕਿ ਮਨੋਬਲ ਟੁੱਟ ਜਾਂਦਾ ਹੈ? ਕਿਉਂਕਿ ਜਿੰਨਾ ਲੰਬਾ ਸਮਾਂ ਤੁਹਾਨੂੰ ਹੋ ਚੁੱਕਿਆ ਇਸੇ ਤਰੀਕੇ ਨਾਲ ਸੰਘਰਸ਼ ਕਰਦੇ ਪਏ ਹੋ, ਹੋਰ ਵੀ ਬੜੀਆਂ ਜਥੇਬੰਦੀਆਂ ਨੇ, ਲੱਗਦਾ ਨਹੀਂ ਕਿ ਮਨੋਬਲ ਤੋੜਨ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਰਹਿੰਦੀਆਂ ਕਿ ਮਨੋਬਲ ਟੁੱਟ ਜੇ, ਪਿੱਛੇ ਆਪਣੇ ਆਪ ਹੀ ਹਟ ਜਾਣ, ਲਟਕਾਈ ਜਾਓ ਕੰਮ ਨੂੰ?
ਜਿਹੜਾ ਸੰਘਰਸ਼ ਹੈ ਇੰਨਾ ਲਮਕਾ ਦਿਓ, ਇੰਨਾ ਲੰਮਾ ਕਰ ਦਿਓ, ਇੰਨੀਆਂ ਅੜਚਨਾਂ ਪੈਦਾ ਕਰ ਦਿਓ ਕਿ ਇਹਨਾਂ ਦਾ ਮਨੋਬਲ ਟੁੱਟੇ, ਪਿੱਛੇ ਹਟ ਜਾਣ ਜਾਂ ਬਿਖਰ ਜਾਣ ਜਾਂ ਇਹਨਾਂ ਢਹਿੰਦੀ ਕਲਾ 'ਚ ਚਲੇ ਜਾਣ। ਬਟ ਜਿਹੜਾ ਲੜ ਰਿਹਾ ਹੁੰਦਾ, ਸੰਘਰਸ਼ ਲੜਨ ਵਾਲਾ ਹੁੰਦਾ, ਸਾਹ ਰੱਖ ਕੇ ਲੜਨਾ ਹੁੰਦਾ। ਬਟ ਤੁਸੀਂ ਬਿਲਕੁਲ ਉਹਦੇ ਵਿਪਰੀਤ ਆਪਣੇ ਆਪਣੇ ਹੌਸਲੇ ਬੁਲੰਦ ਰੱਖਣੇ ਹੁੰਦੇ ਨੇ, ਆਪਣੇ ਸੰਘਰਸ਼ ਜਿਹੜੀ ਤੁਹਾਡੀ ਕਮਿਟਮੈਂਟ ਹੈ ਉਹਨੂੰ ਕਾਇਮ ਰੱਖਣਾ ਹੁੰਦਾ ਹੈ। ਔਰ ਜਿਨ੍ਹਾਂ ਮੁੱਦਿਆਂ ਤੇ ਤੁਸੀਂ ਇੰਨਾ ਲੰਮਾ ਸਮਾਂ ਲੜ ਰਹੇ ਹੋ, ਜਿਹੜੇ ਸ਼ਹੀਦ ਹੋਏ ਨੇ ਉਹਨਾਂ ਪ੍ਰਤੀ ਸਾਡਾ ਸਤਿਕਾਰ ਵੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਹੈ। ਅਸੀਂ ਉਹਨਾਂ ਦੇ ਮਿਸ਼ਨ ਨੂੰ ਵੀ ਜਿਉਂਦਾ ਰੱਖਣਾ ਹੁੰਦਾ, ਅਸੀਂ ਉਹਨੂੰ ਤੋਰਨਾ ਹੁੰਦਾ, ਚਾਹੇ ਉਹਦੇ ਲਈ ਸਾਡੀ ਆਪਣਾ ਪੂਰਾ ਜੀਵਨ ਕਿਉਂ ਨਾ ਲੱਗ ਜੇ। ਸੋ ਜਿਹੜੀ ਸਾਡੀ ਕਨਵੈਨਸ਼ਨ ਹੈ, ਐਕਚੁਅਲੀ ਕਨਵੈਨਸ਼ਨ ਹੈਗੀ ਹੈ ਕਿ ਅਸੀਂ ਕੌਮ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇੱਕ ਰਾਏ ਬਣਾਉਣਾ ਚਾਹੁੰਦੇ ਹਾਂ। ਸਾਡਾ ਹੈਗਾ ਕਿ ਸਾਡਾ ਇੱਕ ਮਿਸ਼ਨ ਹੈ ਕੌਮੀ, ਅਸੀਂ ਉਸ ਮਿਸ਼ਨ ਨੂੰ ਸਰ ਕਰਨਾ, ਉਹਦੇ ਤੱਕ ਪਹੁੰਚਣਾ ਤੇ ਕੌਮ ਨੂੰ ਨਾਲ ਲੈਣਾ, ਪੰਜਾਬ ਦੇ ਸਾਰੇ ਵਰਗਾਂ ਨੂੰ ਨਾਲ ਲੈਣਾ। ਸਾਡੇ ਬਾਰੇ ਬਹੁਤ ਸਾਰੇ ਗਲਤ ਭੁਲੇਖੇ ਪਾਏ ਜਾਂਦੇ ਨੇ, ਕੌਮ ਨੂੰ, ਲੋਕਾਂ ਨੂੰ ਨਾਲ ਵੀ ਲੈਣਾ ਹੁੰਦਾ। ਇਸੇ ਕਰਕੇ ਕਨਵੈਨਸ਼ਨ ਕਰ ਰਹੇ ਹਾਂ ਕਿ ਪਬਲਿਕ ਉਹਦੇ ਵਿੱਚ ਆਏ, ਪਬਲਿਕ ਦੇ ਨਾਲ ਅਸੀਂ ਰੂਬਰੂ ਹੋਈਏ, ਅਸੀਂ ਮੁਖਾਤਬ ਹੋਈਏ, ਅਸੀਂ ਜਿਹੜੇ ਸਵਾਲ ਸਾਨੂੰ ਤੰਗ ਕਰ ਰਹੇ ਨੇ, ਜਿਹੜੀਆਂ ਚੁਣੌਤੀਆਂ ਸਾਨੂੰ ਤੰਗ ਕਰ ਰਹੀਆਂ ਨੇ, ਉਹ ਪਬਲਿਕ ਦੇ ਸਾਹਮਣੇ ਰੱਖੀਏ ਤਾਂ ਕਿ ਇੱਕ ਰਾਏ ਬਣ ਸਕੇ। ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਮਿਲ ਕੇ ਕਿ ਤੁਸੀਂ ਅਗਵਾਈ ਕਰੋ, ਤੁਸੀਂ ਅੱਗੇ ਲੱਗੋ, ਕਿਉਂਕਿ ਅਕਾਲ ਤਖਤ ਸਾਹਿਬ ਸਾਡੀ ਸਾਰੀ ਸੰਸਥਾਵਾਂ ਦਾ ਇੱਕ ਕੇਂਦਰ ਬਿੰਦੂ ਹੈ
ਜੀ।
ਪੂਰੀ ਪੰਥ ਦੇ ਉਹ ਸਪੋਕਸਪਰਸਨ ਹੁੰਦੇ ਨੇ ਜਿਹੜੇ ਜਥੇਦਾਰ ਸਾਹਿਬ ਹੁੰਦੇ ਨੇ, ਤੇ ਜੇ ਉਹ ਅੱਗੇ ਲੱਗਣ ਤੇ ਘੱਟੋ ਘੱਟ ਇੱਕ ਰਾਏ ਬਣਾ ਕੇ ਲੜਿਆ ਜਾ ਸਕਦਾ।
ਅੱਛਾ, ਪੰਜਾਬ ਦੇ ਵਿੱਚ ਜਾਂ ਫਿਰ ਕੁਝ ਹੋਰ ਸੂਬਿਆਂ ਦੇ ਵਿੱਚ ਵੀ ਨਸ਼ਾ ਕਿੱਡਾ ਕੁ ਵੱਡਾ ਮੁੱਦਾ ਤੁਹਾਨੂੰ ਲੱਗਦਾ ਪਿਆ? ਲੱਗਦਾ ਕਿ ਨਸ਼ੇ ਦੇ ਵਿੱਚ ਧਿਆਨ ਲੋਕਾਂ ਦਾ ਲਾ ਦਿੱਤਾ ਜਾਂਦਾ, ਨੌਜਵਾਨਾਂ ਦਾ, ਪੰਜਾਬ ਦੇ ਲੋਕ ਹੈਗੇ ਜਿਹੜੇ ਨੌਜਵਾਨ, ਉਹਨਾਂ ਦਾ ਧਿਆਨ ਨਸ਼ੇ ਵੱਲ ਲਾ ਦਿੱਤਾ ਤੇ ਉਹਨਾਂ ਦੀ ਸੁੱਧ ਬੁੱਧ ਹੀ ਬਚੀ ਰਵੇ, ਉਹਨਾਂ ਨੂੰ ਸਮਝ ਨਾ ਲੱਗੇ ਅਸੀਂ ਕਰਨਾ ਕੀ ਹੈ।
ਨਸ਼ੇ ਪੂਰੀ ਦੁਨੀਆ ਦਾ ਮੁੱਦਾ ਤੁਸੀਂ ਅਗਰ ਅਮਰੀਕਾ, ਇੰਗਲੈਂਡ ਚਲੇ ਜਾਓ, ਫਰਾਂਸ ਚਲੇ ਜਾਓ, ਨੇਪਾਲ ਚਲੇ ਜਾਓ, ਕਿਸੇ ਵੀ ਮੁਲਕ 'ਚ ਚਲੇ ਜਾਓ, ਉੱਥੇ ਦੀ ਅਗਰ ਤੁਸੀਂ ਆਬਾਦੀ ਨੂੰ ਪੁੱਛੋ ਕਿ ਸਭ ਤੋਂ ਵੱਡੀ ਪ੍ਰੋਬਲਮ ਤੁਹਾਡੇ ਕੀ ਹੈ, ਤੇ ਉਹ ਕਹਿਣਗੇ ਨਸ਼ਾ ਸਾਡੇ ਯੰਗਸਟਰਸ ਨੂੰ ਖਾ ਰਿਹਾ ਹੈ।
ਜੀ।
ਡਰੱਗਸ ਪ੍ਰੋਬਲਮ ਕੋਈ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਇਹ ਵਰਲਡ ਓਵਰ ਇਹ ਮਿਨਾਸ ਹੈ, ਇੱਕ ਬੜੀ ਵੱਡੀ ਸਮੱਸਿਆ ਹੈ।
ਜੀ। ਇੱਕ ਲਹਿਰ ਚੱਲ ਪਈ ਹੈ ਵੀ ਹਰ ਇੱਕ ਨੇ ਨਸ਼ਾ ਕਰਨਾ, ਜਿਹੜਾ ਨੌਜਵਾਨ ਧਿਆਨ ਪੈ ਜਾਂਦਾ ਉਹ ਕਹਿੰਦਾ ਮੈਂ ਨਸ਼ਾ ਕਰਨਾ ਸ਼ੁਰੂ ਕਰ।
ਮੈਂ ਕਹਿੰਦਾ ਦੁਨੀਆ ਭਰ ਦੇ ਜਿਹੜੇ ਹਰ ਕੌਮ ਦੇ ਜਿਹੜੇ ਨੌਜਵਾਨ ਨੇ ਨਾ, ਉਹ ਨਸ਼ਿਆਂ ਦੇ ਵਿੱਚ ਜਿਹੜੀ ਨੌਜਵਾਨੀ ਉਹ ਗਰਕ ਹੋ ਰਹੀ ਹੈ। ਇਹ ਵਰਲਡ ਓਵਰ ਹੈ, ਮਤਲਬ ਅੱਗੇ ਅੱਗੇ ਜਿੰਨਾ ਅੱਗੇ ਅੱਗੇ ਜਾਈ ਜਾਓਗੇ ਨਾ, ਵੱਧਦਾ ਜਾ ਰਿਹਾ।
ਵਧਣਾ।
ਔਰ ਦੇਖੋ, ਨਸ਼ੇ ਦੀ ਜਿਹੜੀ ਕੈਟਾਗਰੀ ਹੈ ਉਹੀ ਬਦਲਦੀ ਹੈ। ਮਤਲਬ ਤੁਸੀਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਜਾ ਕੇ ਵੇਖੋ, ਸਾਬਤ ਸੂਰਤ ਸਿੱਖ ਨੇ, ਅੰਮ੍ਰਿਤਧਾਰੀ ਸਿੱਖ ਵੀ ਹੈਗੇ ਨੇ, ਇਹਨਾਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਵਿਨਾਸ਼ ਤੋਂ ਆਜ਼ਾਦ ਔਰ ਬੜੀ ਚੜ੍ਹਦੀ ਕਲਾ ਦੇ ਸਿੱਖ ਵੀ ਹੈਗੇ ਨੇ।
ਸੋ ਧੰਨਵਾਦ, ਗੱਲਬਾਤ ਸਾਂਝੀ ਕੀਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਦਲ ਖਾਲਸਾ ਵੱਲੋਂ ਬਹੁਤ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਮੈਂ ਦੱਸਿਆ ਕਿ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕੀਤੇ ਜਾ ਰਹੇ, ਤਾਂ ਇਹ ਸੰਘਰਸ਼ ਜਾਰੀ ਰਹਿਣਗੇ, ਸੰਘਰਸ਼ ਕਦੀ ਖਤਮ ਨਹੀਂ ਹੋਣਗੇ। ਕਿਤੇ ਨਾ ਕਿਤੇ ਕੰਵਰਪਾਲ ਵੱਲੋਂ ਇਹ ਖਾਸ ਚਰਚਾ ਜ਼ਰੂਰ ਕਰ ਦਿੱਤੀ ਕਿ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤਾਂ ਨੂੰ ਸੁਧਾਰਿਆ ਕਿਸ ਤਰ੍ਹਾਂ ਜਾਂਦਾ, ਸਰਕਾਰ ਫੈਸਲਾ ਕੀ ਲੈਂਦੀ ਹੈ, ਕਿਉਂਕਿ ਜਦੋਂ ਸੰਘਰਸ਼ ਹੁੰਦੇ ਨੇ ਤਾਂ ਸਰਕਾਰਾਂ ਫੈਸਲਾ ਲੈਣ ਨੂੰ ਮਜਬੂਰ ਹੋ ਜਾਂਦੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।